ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਅੱਜ ਆਪਾਂ ਲੱਗੇ ਆਂ ਜੀ ਕਢਾਈ ਵਾਲੇ ਗਲੇ ਨੂੰ ਤਿਆਰ ਕਰਨ। ਹਾਂਜੀ, ਤੁਸੀਂ ਦੇਖੋ ਇਹ ਗਲਾ ਆਪਾਂ ਕਿਸ ਤਰੀਕੇ ਨਾਲ ਬਣਾਉਣਾ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੇ ਉੱਪਰ ਜੀ ਪੇਪਰ ਪੇਸਟਿੰਗ ਅਟੈਚ ਕਰ ਲਈ। ਹਾਂਜੀ, ਤੁਸੀਂ ਦੇਖੋ, ਤੁਸੀਂ ਪੇਪਰ ਪੇਸਟਿੰਗ ਉਸ ਸਾਈਡ ਤੇ ਲਾਣੀ ਆ ਜਿਸ ਸਾਈਡ ਤੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਏ ਆ, ਸਿੱਧੀ ਸਾਈਡ ਤੇ। ਤੁਸੀਂ ਲਾਈਨਿੰਗ ਤੇ ਆਪਾਂ ਪੇਪਰ ਪੇਸਟਿੰਗ ਅਟੈਚ ਕੀਤੀ ਆ ਜੀ, ਇਸ ਤਰੀਕੇ ਨਾਲ ਰੱਖ ਲੈਣੀ। ਹੁਣ ਦੇਖੋ ਤੁਸੀਂ, ਆਹ ਸਾਡੇ ਕੋਲ ਕਢਾਈ ਵਾਲਾ ਗਲਾ ਬਣਿਆ ਹੋਇਆ, ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ। ਹਾਂਜੀ, ਆਹ ਦੇਖੋ ਸਾਡੀ ਪੇਪਰ ਪੇਸਟਿੰਗ, ਗਲਾ ਅੰਦਰ ਨੂੰ ਕਢਾਈ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਮੋਢਿਆਂ ਤੋਂ ਇਸ ਤਰੀਕੇ ਨਾਲ ਕੱਚਾ ਕਰ ਲੈਣਾ। ਹਾਂਜੀ, ਜੇ ਤੁਸੀਂ ਕੱਚਾ ਕਰ ਲਓਗੇ ਤਾਂ ਫਿਰ ਤੁਹਾਡਾ ਗਲਾ ਬਿਲਕੁਲ ਸੈਂਟਰ 'ਚ ਆਊਗਾ। ਹਾਂਜੀ ਹਾਂਜੀ ਆਪਾਂ ਇੱਥੇ ਕੱਚੀ ਸਿਲਾਈ ਕਰ ਲੈਣੀ ਹੈ। ਹਾਂਜੀ, ਹੁਣ ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾ ਲੈਣੀ ਹੈ। ਤੁਸੀਂ ਜੀ ਸਾਰਾ ਕੱਚਾ ਕਰ ਲੈਣਾ ਦੋਨਾਂ ਸਾਈਡਾਂ ਤੋਂ, ਦੋਨੇ ਮੋਢੇ।
ਹਾਂਜੀ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਨੂੰ ਕੱਚਾ ਕਰ ਲੈਣਾ ਜੀ। ਆਹ ਦੇਖੋ, ਹਾਂਜੀ, ਇੱਦਾਂ ਇਹ ਆਪਾਂ ਜੀ ਗਲਾ ਬਣਾ ਕੇ ਬਾਅਦ ਵਿੱਚ ਇਹ ਸੀਣਾ ਨੂੰ ਉਧੇੜ ਦੇਣਾ। ਹਾਂਜੀ, ਇਹ ਆਪਾਂ ਤਾਂ ਲਾਈਨਿੰਗ ਇਸ ਤਰੀਕੇ ਨਾਲ ਅਟੈਚ ਕੀਤੀ ਆ। ਹਾਂਜੀ, ਫਿਰ ਤੁਹਾਡਾ ਗਲਾ ਜਿਹੜਾ ਜੀ ਬਿਲਕੁਲ ਸੈਂਟਰ 'ਚ ਆਊਗਾ, ਲਾਈਨਿੰਗ ਵੀ ਦੋਨਾਂ ਮੋਢਿਆਂ ਤੋਂ ਬਰਾਬਰ ਆਊਗੀ। ਹਾਂਜੀ, ਹੁਣ ਆਪਾਂ ਜੀ ਜਿੰਨਾ ਗਲਾ ਰੱਖਣਾ ਆ ਉਨੇ ਤੇ ਨਿਸ਼ਾਨ ਲਾ ਲੈਣਾ। ਹਾਂਜੀ, ਆਪਾਂ ਇੱਥੋਂ ਪੰਜ ਇੰਚ ਤੇ ਗਲਾ ਰੱਖਣਾ ਆ, ਢਾਈ ਇੰਚ ਆਪਾਂ ਇੱਧਰ ਨੂੰ ਲਾ ਲਿਆ ਸੈਂਟਰ ਕਰਕੇ। ਹਾਂਜੀ, ਢਾਈ ਇੰਚ ਆਪਾਂ ਇਸ ਸਾਈਡ ਤੇ ਨਿਸ਼ਾਨ ਲਾ ਲਿਆ। ਹਾਂਜੀ, ਪਹਿਲਾਂ ਤੁਸੀਂ ਗਲੇ ਦਾ ਸੈਂਟਰ ਤੇ ਨਿਸ਼ਾਨ ਲਾ ਲੈਣਾ ਜੀ ਮਾਰਕੇ ਦੇ ਨਾਲ। ਹਾਂਜੀ, ਆਹ ਸਾਡੇ ਕੋਲ ਸੈਂਟਰ ਆ ਜੀ। ਨੀਚੇ ਨੂੰ ਆਪਾਂ ਜੀ ਸਾਢੇ ਛੇ ਰੱਖਣਾ ਆ। ਹਾਂਜੀ, ਤਿਆਰ ਗਲਾ ਆਪਣੇ ਕੋਲੋਂ ਛੇ ਰਹਿ ਜਾਣਾ ਜੀ। ਇਸ ਤਰੀਕੇ ਨਾਲ ਗਲਾਈ ਦਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਹੁਣ ਇਸ ਤਰੀਕੇ ਨਾਲ ਤੁਸੀਂ ਸਿਲਾਈ ਕਰ ਲੈਣਾ ਜੀ। ਹਾਂਜੀ, ਆਹ ਦੇਖੋ ਆਪਾਂ ਮਾਰਕਾ ਲਾ ਲਿਆ ਸੀ, ਉਹਦੇ ਉੱਪਰ ਉੱਪਰ ਤੁਸੀਂ ਇਸ ਤਰੀਕੇ ਨਾਲ ਗਲਾ ਬਣਾਉਣਾ ਜੀ ਕਢਾਈ ਵਾਲਾ।
ਹਾਂਜੀ, ਹੁਣ ਤੁਸੀਂ ਗਲੇ ਦੀ ਜੀ ਇੱਥੋਂ ਕਟਾਈ ਕਰ ਲੈਣੀ। ਹਾਂਜੀ, ਆਹ ਸਾਡੇ ਕੋਲ ਸੀਣ ਲੱਗੀ ਆ, ਤੁਸੀਂ ਥੋੜਾ ਥੋੜਾ ਛੱਡ ਕੇ ਇਸ ਤਰੀਕੇ ਨਾਲ ਕਢਾਈ ਕਟਾਈ ਕਰ ਲੈਣੀ। ਹਾਂਜੀ, ਆਪਾਂ ਹੁਣ ਛੋਟੇ ਛੋਟੇ ਟੱਕ ਲਾ ਲੈਣੇ ਜੀ ਇਹਨੂੰ। ਹਾਂਜੀ, ਇੱਦਾਂ ਤੁਸੀਂ ਛੋਟੇ ਛੋਟੇ ਟੱਕ ਲਾ ਲੈਣੇ ਤਾਂ ਜੋ ਫੋਲਡਿੰਗ ਕਰਨ ਵੇਲੇ ਬਾਹਰ ਕੋਈ ਵਾਲ ਨਾ ਆਵੇ। ਹਾਂਜੀ, ਹੁਣ ਆਪਾਂ ਮੋਢੇ ਤੋਂ ਜੀ ਸੀਣਾ ਲਾਈਨਿੰਗ ਦੇ ਨਾਲ ਕੱਚੀਆਂ ਕੀਤੀਆਂ ਸੀ, ਇਹ ਤੁਸੀਂ ਸਾਰੀਆਂ ਹਾਂਜੀ ਉਧੇੜ ਲੈਣੀਆਂ ਹੁਣ। ਹਾਂਜੀ, ਇੱਥੋਂ ਅਸੀਂ ਆਹ ਸੀਣਾ ਉਧੇੜ ਲਈਆਂ ਜੀ ਜਿਹੜੀਆਂ ਕੱਚੀਆਂ ਕੀਤੀਆਂ ਸੀਗੀਆਂ ਲਾਈਨਿੰਗ ਨੂੰ। ਹੁਣ ਦੇਖੋ ਤੁਸੀਂ ਧਿਆਨ ਨਾਲ। ਹਾਂਜੀ, ਹੁਣ ਤੁਸੀਂ ਆ ਜੀ ਦੇਖੋ ਆਪਣਾ ਗਲਾ ਅਟੈਚ ਹੋ ਗਿਆ ਇਸ ਤਰੀਕੇ ਨਾਲ। ਹਾਂਜੀ, ਅੰਦਰ ਨੂੰ ਪਲਟ ਦੇਣਾ ਜੀ। ਹਾਂਜੀ, ਕਢਾਈ ਵਾਲੇ ਤੇ ਜਦੋਂ ਤੁਸੀਂ ਦੱਬਵੀਂ ਸੀਣ ਲਾਣੀ ਜੀ, ਇਸ ਤਰੀਕੇ ਨਾਲ ਲਾਣੀ ਹੈ। ਹਾਂਜੀ, ਆਹ ਜਿਹੜੀ ਸਾਈਡ ਆ ਜੀ, ਇਹ ਤੁਸੀਂ ਇੱਧਰਲੀ ਸਾਈਡ ਤੇ ਰੱਖਣੀ ਹੈ ਜੀ, ਬਾਹਰਲੀ ਸਾਈਡ ਤੇ, ਤਾਂ ਜੋ ਗਲੇ ਦੀ ਬਿਲਕੁਲ ਸਫਾਈ ਆਵੇ। ਹਾਂਜੀ, ਆਹ ਦੇਖੋ ਤੁਸੀਂ ਇਸ ਤਰੀਕੇ ਨਾਲ ਕਢਾਈ ਵਾਲੀ ਸਾਈਡ ਤੇ ਨਹੀਂ ਜੀ ਆਹ ਰੱਖਣਾ ਹੈਗਾ, ਆਹ ਵਾਲੀ ਸਾਈਡ ਇਸ ਤਰੀਕੇ ਨਾਲ ਰੱਖਣੀ ਇੱਧਰਲੀ ਸਾਈਡ ਨੂੰ ਜੀ। ਹੁਣ ਤੁਸੀਂ ਇਹਦੇ ਉੱਪਰ ਜੀ ਸੀਣ ਲਗਾ ਲੈਣੀ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਸੀਣ ਲਾ ਲੈਣੀ ਜੀ। ਹਾਂਜੀ, ਇਦਾਂ ਭਾਰੇ ਗਲੇ ਜੀ ਜਿਹੜੇ ਕਢਾਈ ਵਾਲੇ, ਉਹਨਾਂ ਤੇ ਬਹੁਤ ਸਫਾਈ ਆਉਂਦੀ ਆ। ਹਾਂਜੀ, ਤੁਸੀਂ ਇਦਾਂ ਸਾਰੀ ਦੱਬਵੀਂ ਸੀਣ ਲਾਣੀ ਹੈ ਜੀ ਉੱਪਰ। ਰੋਕੀ ਜਾ ਪ੍ਰੀਤ। ਹਾਂਜੀ, ਹੁਣ ਦੇਖੋ ਜੀ ਆਪਾਂ ਆਹ ਸਿਲਾਈ ਲਾ ਲਈ ਆ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਪਲਟ ਲੈਣਾ ਜੀ। ਦੇਖੋ ਸਾਡੇ ਕੋਲ ਕਢਾਈ ਵਾਲਾ ਗਲਾ ਤਿਆਰ ਹੋ ਗਿਆ ਜੀ। ਹਾਂਜੀ, ਆ ਸਾਡੇ ਕੋਲ ਜੀ ਕਢਾਈ ਵਾਲਾ ਗਲਾ ਤਿਆਰ ਆ ਜੀ। ਆਪਾਂ ਇਹਨੂੰ ਪੇਪਰ ਪੇਸਟਿੰਗ ਲਾ ਕੇ ਜੀ ਤਿਆਰ ਕੀਤਾ ਆ। ਹਾਂਜੀ, ਤੁਸੀਂ ਭਾਰੇ ਤੋਂ ਭਾਰੇ ਕਢਾਈ ਵਾਲੇ ਗਲੇ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ।